ਸਾਰੇ। ਸਕੂਲ ਵੀ ਸਾਨੂੰ ਰੋਬੋਟ ਬਣਾ ਰਿਹਾ, ਜਿਵੇਂ ਰਿਮੋਟ ਨਾਲ ਚਲਾਵਾਂਗੇ ਉਵੇਂ ਚੱਲਾਂਗੇ ਅਸੀਂ। ਤਾਂ ਇਹ ਸਾਰੀ ਚੀਜ਼ ਤੋਂ ਸਾਨੂੰ ਇੱਥੇ ਆ ਕੇ ਕੱਢਿਆ। ਇਹ ਮੋਰਚਾ, ਇਹ ਧਰਨਾ ਛੋਟੀ ਚੀਜ਼ ਨਹੀਂ ਹੈ ਸਾਡੇ ਸਾਰਿਆਂ ਲਈ, ਬਹੁਤ ਵੱਡੀ ਚੀਜ਼ ਹੈ। ਸਾਡੀ ਪ੍ਰਾਪਤੀ ਹੈ ਸਾਡੀਆਂ ਭੈਣਾਂ ਦੀ, ਭੈਣਾਂ ਦਾ ਸਾਡੀਆਂ ਦਾ ਸਹਿਯੋਗ ਇਸ ਮੋਰਚੇ ਦੇ ਵਿੱਚ। ਤਾਂ ਇਹ ਪ੍ਰਾਪਤੀ ਦੇ ਵਿੱਚੋਂ ਅੱਗੇ ਜਿਹੜੀ ਜਥੇਬੰਦੀ ਨਵੀਂ ਬਣ ਰਹੀ ਆ, ਪੁਰਾਣੀਆਂ ਜਥੇਬੰਦੀਆਂ ਦੇ ਨਾਲ ਜਿਹੜੀਆਂ ਸਾਡੀਆਂ ਭੈਣਾਂ ਚੱਲ ਰਹੀਆਂ, ਜਿਨ੍ਹਾਂ ਨੇ ਕਿਹਾ ਕਿ ਅਸੀਂ ਲੰਬੇ ਸਮੇਂ ਤੋਂ ਇਹਦੇ ਵਿੱਚ ਸੰਘਰਸ਼ 'ਚ ਸ਼ਾਮਲ ਹਾਂ, ਉਹ ਸਾਰੀਆਂ ਚੀਜ਼ਾਂ ਬਹੁਤ ਜ਼ਰੂਰੀ ਨੇ, ਕਿਉਂਕਿ ਜਿਹੜਾ ਲੜਨ ਦਾ ਮਾਦਾ ਕਿਹਾ ਗਿਆ ਕਿ ਉਹ ਧਰਤੀ ਆ ਕਿ ਜਿਹੜਾ ਸੰਘਰਸ਼ੀ ਲੋਕਾਂ ਦੀ ਧਰਤੀ ਆ। ਬੱਦੋਵਾਲ ਦੀ ਜੰਗ, ਗੋਰਾ ਹੂਰ ਦੀ ਜੰਗ, ਫਿਰੋਜ਼ ਸ਼ਾਹ ਤੋਂ ਲੈ ਕੇ ਵੱਖ-ਵੱਖ ਜੰਗਾਂ ਦਾ ਜ਼ਿਕਰ ਕੀਤਾ ਇਸ ਸਟੇਜ ਨੇ। ਤਾਂ ਉਹ ਸਾਰੀਆਂ ਚੀਜ਼ਾਂ ਇਤਿਹਾਸ 'ਚ ਅਸੀਂ ਪੜ੍ਹੀਆਂ, ਜਿਹੜੀਆਂ ਇਹ ਪਾਣੀ ਦਾ ਹਾੜ ਬੋਲਣ ਦੀ ਗੱਲ, ਉਹ ਆ ਕੇ ਇਸ ਸਟੇਜ ਤੋਂ ਪਤਾ ਲੱਗੀ ਸਾਨੂੰ, ਕਿਉਂਕਿ ਅਸੀਂ ਇਕੱਠੇ ਹੋਏ, ਸਾਨੂੰ ਜਿਹੜੀਆਂ ਲੋਕਲ ਹਿਸਟਰੀ ਆ, ਜਿਹੜੀ ਅਸਲ ਇਤਿਹਾਸ ਆ ਲੋਕਾਂ ਦਾ, ਉਹ ਪਤਾ ਲੱਗਦਾ ਇਸ ਸਟੇਜ ਤੇ ਆ ਕੇ। ਤਾਂ ਉਹ ਅਸਲ ਇਤਿਹਾਸ ਤੁਹਾਨੂੰ ਹਮੇਸ਼ਾ ਹੀ ਤੁਹਾਨੂੰ ਆਪਣੇ ਪੁਰਖਿਆਂ ਦੇ ਨਾਲ ਜੋੜਦਾ ਕਿ ਤੁਸੀਂ ਉਹਨਾਂ ਦੇ ਪੁੱਤਰ ਪੋਤਰੇ ਹੋ ਜਿਨ੍ਹਾਂ ਨੇ ਇੱਥੇ ਉਹ ਵੱਡੇ ਵੱਡੇ ਜਿਹੜੇ ਐਡੀਆਂ ਐਡੀਆਂ ਸਲਤਨਤਾਂ ਦੇ ਮਾਲਕ ਸੀਗੇ, ਜਿਨ੍ਹਾਂ ਦੇ ਰਾਜ ਦੇ ਵਿੱਚ ਸੂਰਜ ਨਹੀਂ ਸੀ ਛਿਪਦਾ, ਉਹਨਾਂ ਲੋਕਾਂ ਨੂੰ ਤੁਸੀਂ ਹਰਾਇਆ ਇੱਥੇ ਇਸ ਧਰਤੀ ਦੇ ਉੱਤੇ। ਤੇ ਜੇਕਰ ਜਗਰੂਪ ਸਿੰਘ ਜੀ ਬਾਈ ਜੀ ਹੋਣੀ ਜਿਵੇਂ ਕਹਿੰਦੇ ਸੀ ਵੀ ਸਾਡਾ ਲੁਧਿਆਣਾ ਜ਼ਿਲ੍ਹਾ ਪਿੱਛੇ ਰਹਿੰਦਾ, ਤਾਂ ਫਿਰ ਉੱਥੇ ਪੜ੍ਹਾਈ ਨਾਲ ਆ ਕੇ ਗੱਲ ਜੁੜ ਜਾਂਦੀ ਆ ਕਿ ਜਦੋਂ ਸਾਨੂੰ ਸਕੂਲਿੰਗ ਜਿਹੜੀ ਸਕੂਲ ਦੇ ਵਿੱਚ ਦਿੱਤੀ ਆ, ਉਹ ਸਾਨੂੰ ਕਹਿੰਦੀ ਆ ਵੀ ਇਸ ਤਰ੍ਹਾਂ ਕੁਝ ਨਹੀਂ ਕਰਨਾ। ਵੀ ਅਸੀਂ ਕਹਿੰਦੇ ਆ ਨਾ ਅਨੁਸ਼ਾਸਨ, ਘਰੇ ਵੀ ਅਸੀਂ ਉਹਦੀ ਬੋਲੀ ਤੇ, ਬੋਲਣ ਤੇ, ਹੱਸਣ ਤੇ, ਹਰ ਚੀਜ਼ ਤੇ ਪਾਬੰਦੀ ਲਾ ਦਿੰਦੇ ਆ। ਸਕੂਲ ਵੀ ਲਾਉਂਦਾ ਕਿ ਤੂੰ ਆਹ ਭਾਸ਼ਾ ਨਹੀਂ ਬੋਲਣੀ, ਪੰਜਾਬੀ 'ਚ ਨਹੀਂ ਗੱਲ ਕਰਨੀ, ਇੰਨੇ ਰੁਪਈਏ ਜੁਰਮਾਨਾ ਹੋਊ ਤੈਨੂੰ। ਤਾਂ ਉਹ ਸਾਰੀਆਂ ਚੀਜ਼ਾਂ ਸਾਨੂੰ ਰੋਕ ਦਿੰਦੀਆਂ ਕਿ ਅਸੀਂ ਕੋਈ ਐਜੀਟੇਸ਼ਨ ਨਾ ਕਰੀਏ। ਸਾਡੇ ਹੱਕ ਕੀ ਨੇ, ਉੱਥੇ ਹੀ ਸਨੱਬ ਹੋ ਜਾਂਦੇ ਆ। ਤੇ ਅੱਜ ਜਿਹੜਾ ਇਹ ਜਿਹੜੀ ਸਟੇਜ ਆ ਤੁਹਾਨੂੰ, ਇਹ ਤੁਹਾਡੇ ਹੱਕਾਂ ਪ੍ਰਤੀ ਜਾਗਰੂਕ ਕਰਦੀ ਹੈ, ਤੁਹਾਡੇ ਬੱਚਿਆਂ ਦੇ ਹੱਕਾਂ ਪ੍ਰਤੀ ਜਾਗਰੂਕ ਕਰਦੀ ਆ। ਤੇ ਅਹਿਦ ਲੈ ਕੇ ਕਿ ਅਸੀਂ ਬੱਚਿਆਂ ਨੂੰ ਵੀ ਇਸ ਡਰ ਨਾਲ ਕਿ ਜ਼ਮੀਨਾਂ ਵੇਚਣੀਆਂ ਨਾ ਸ਼ੁਰੂ ਕਰ ਦਿਓ ਕਿ ਸਾਡੇ ਨਾਲ ਨੰਬਰ ਇੱਕ ਵਾਰੀ ਆ ਗਏ ਸੀ। ਕਿਸੇ ਦੀ ਹਿੰਮਤ ਨਹੀਂ, ਜੇ ਤੁਸੀਂ ਇਕੱਠੇ ਹੋ ਤੇ ਦੁਬਾਰਾ ਨੰਬਰ ਆ ਵੀ ਗਏ ਤਾਂ ਅਸੀਂ ਨਿਕਲ ਦੇਗੇ। ਕੋਈ ਵੀ ਸਰਕਾਰ ਤੁਹਾਥੋਂ ਵੱਡੀ ਨਹੀਂ ਹੈ। ਸੋ ਇਹੀ ਜਿਹੜੀ ਆ ਇਸ ਧਰਨੇ ਦਾ ਮੈਸੇਜ ਆ ਤੇ ਬਹੁਤ ਵਧੀਆ ਗੱਲ ਆ ਕਿ ਤੁਸੀਂ ਸਾਰੇ ਇਹ ਮੈਸੇਜ ਲੈ ਕੇ ਜਾ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇੱਕ ਕੱਲ੍ਹ ਵਾਲੀ ਘਟਨਾ ਬਾਰੇ ਤੁਹਾਨੂੰ ਦੱਸ ਦੇਵਾਂ ਕਿ ਕੱਲ੍ਹ ਇੱਥੋਂ ਆਪਾਂ ਡੀਸੀ ਸਾਹਿਬ ਦੇ ਕੋਲੇ ਗਏ ਸੀਗੇ, ਨਾਲ ਬੀਬੀਆਂ ਵੀ ਗਈਆਂ ਸੀ। ਤਾਂ ਉੱਥੇ ਸੀਆਈਡੀ ਵਾਲੇ ਤੇ ਜਿਹੜੇ ਅਲੱਗ-ਅਲੱਗ ਪ੍ਰਸ਼ਾਸਨ ਦੇ ਮੂਹਰੇ ਮੋਰਚੇ ਜਾਂ ਕਹਿ ਦਈਏ ਕਿ ਵੀ ਇਹਨਾਂ ਦੀ ਬਰਖਲਾਫੀ ਲਈ ਲੋਕ ਇਕੱਠੇ ਹੁੰਦੇ, ਉਹਨਾਂ ਨੂੰ ਸਮਝੌਤਾ ਕਰਾ ਕੇ ਡੀਸੀ ਜਾਂ ਏਡੀਸੀ ਦੇ ਕੋਲੇ ਲਿਜਾ ਕੇ ਉਹਨਾਂ ਨੂੰ ਚੁਕਾ ਦਿੰਦੇ ਆ। ਉੱਥੇ ਸੀਆਈਡੀ ਵਾਲੇ ਨੇ ਸਾਡੇ ਸਾਰਿਆਂ ਨੇ ਮੈਨੂੰ ਸੱਦ ਕੇ ਕਿਹਾ ਵੀ ਸਰਾਭਾ, ਤੇਰੀ ਟੁੱਟੀ ਜਿਹੀ ਗੱਡੀ ਦੇ ਮਗਰ ਅਸੀਂ ਗੱਡੀਆਂ ਲਾਈਆਂ ਸੀ, ਤੂੰ ਭਜਾਈ ਬੜੀ, ਤੂੰ ਸਾਡੇ ਉੱਤੇ ਹੱਥੋਂ ਨਿਕਲ ਗਿਆ। ਉਹਨੂੰ ਮੈਂ ਕਿਹਾ, ਕਲਗੀਧਰ ਪਾਤਸ਼ਾਹ ਦਾ ਹੱਥ ਸੀ ਮੇਰੇ ਮਗਰ, ਤੇ ਜਿਸ ਦਿਨ ਮੇਰੇ ਕੋਲੇ ਕੁਝ ਹੋਊਗਾ ਉੱਥੇ ਮੈਂ ਨਹੀਂ ਭੱਜੂਗਾ ਤੇ ਤੁਸੀਂ ਭੱਜੋਗੇ। ਇਹ ਵਕਤ ਆਊਗਾ। ਅੱਜ ਤੁਸੀਂ ਮੇਰੇ ਮਗਰ ਗੱਡੀਆਂ ਲਾ ਲਾ ਕੇ ਮੈਨੂੰ ਅੰਦਰ ਸੁੱਟਣਾ ਚਾਹੁੰਦੇ ਸੀ, ਮੈਨੂੰ ਇਹ ਤੁਹਾਡੀ ਭੁੱਲ ਆ। ਜਦ ਤੱਕ ਮੇਰੇ ਮਗਰ ਮੇਰੇ ਬਜ਼ੁਰਗ, ਮੇਰੀਆਂ ਬੀਬੀਆਂ ਤੇ ਮਹਾਰਾਜਾ, ਤੁਸੀਂ ਕੁਝ ਨਹੀਂ ਕਰ ਸਕਦੇ। ਸੋ ਇਹ ਪੁਲਿਸ ਨੇ ਬੜਾ ਆਪਦੇ ਆਪ 'ਚ ਰੰਗ ਬੰਨ੍ਹਿਆ ਸੀ ਮੇਰੇ ਲਈ। ਮੈਨੂੰ ਪਤਾ ਲੱਗ ਗਿਆ ਸੀ ਕਿ ਇਹ ਮੇਰੇ ਨਾਲ ਇਹ ਕੁਛ ਕਰਨਗੇ, ਪਰ ਗੱਡੀ ਨੇ ਵੀ ਬੜਾ ਸਾਥ ਦਿੱਤਾ ਤੇ ਗੁਰੂ ਸਾਹਿਬ ਨੇ ਵੀ, ਤੁਹਾਡੇ ਵੀ ਬਹੁਤ ਕਿਰਪਾ ਹੋਈ, ਤਾਂ ਇਹਨਾਂ ਨੂੰ ਮੈਂ ਕੋਈ ਰਾਹ ਹੀ ਨਹੀਂ ਦਿੱਤਾ। ਬੜਾ ਇਹਨਾਂ ਨੇ ਕੋਸ਼ਿਸ਼ ਕੀਤੀ। ਮੈਨੂੰ ਕਹਿੰਦੇ, ਤੂੰ ਤੇ ਸਾਡੇ ਕੋਲੋਂ ਬਚ ਗਿਆ। ਮੈਂ ਕਿਹਾ, ਕੋਈ ਗੱਲ ਨਹੀਂ, ਫਿਰ ਵਕਤ ਆਊ, ਉਦੋਂ ਫਿਰ ਟੱਕਰਾਂਗੇ। ਸੋ ਹੁਣ ਮੈਂ ਪਰਿਵਾਰ ਸਿੰਘ ਨੂੰ ਬੇਨਤੀ ਕਰਦਾ, ਦੋ ਲਫ਼ਜ਼ ਇਸ ਜਿੱਤ ਦੇ ਪ੍ਰਤੀ ਸਾਂਝਾ ਕਰਨ। ਫਿਰ ਮੈਂ ਬੇਨਤੀ ਕਰੂੰਗਾ ਮਾਸਟਰ ਸੁਰਿੰਦਰਪਾਲ ਨੂੰ, ਦੋ ਉਹ ਲਾਈਨਾਂ ਕਵਿਤਾ ਦੀਆਂ ਗਾ ਕੇ ਪ੍ਰਸਾਦੇ ਲਈ ਆਪਾਂ ਮੁੱਖ ਕਰੀਏ। ਆਓ।
ਪਿਛਲੇ ਮਹੀਨੇ ਦੀ 20 ਤਾਰੀਖ ਤੋਂ ਇਸ ਜਗ੍ਹਾ ਦੇ ਉੱਤੇ ਸੰਘਰਸ਼ਸ਼ੀਲ ਮੋਰਚੇ ਦੇ ਵਿੱਚ ਹਾਜ਼ਰੀਆਂ ਭਰ ਰਹੇ ਮੇਰੇ ਵੀਰ, ਬਜ਼ੁਰਗ, ਮਾਈਆਂ, ਬੀਬੀਆਂ, ਵੱਖ-ਵੱਖ ਇਲਾਕਿਆਂ ਤੋਂ ਸਾਰਿਆਂ ਨੂੰ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਿੱਤ ਗਏ ਹਾਂ, ਖੁਸ਼ੀ ਹੈ। ਉਸ ਜਿੱਤ ਦੀ ਖੁਸ਼ੀ ਨੂੰ ਆਪਾਂ ਇੱਥੇ ਸਾਰੇ ਹੁਣ ਪਹਿਲਾਂ ਸੰਘਰਸ਼ ਵਿੱਢਿਆ ਸੀ, ਆਪਾਂ ਉਸ ਤਰੀਕੇ ਦੇ ਨਾਲ ਆ ਕੇ ਇਹਦੀ ਰੂਪਰੇਖਾ ਉਲੀਕ ਕੇ ਚੱਲਦੇ ਸੀ। ਹੁਣ ਆਪਾਂ ਜਿੱਤ ਗਏ ਹਾਂ। ਹੁਣ ਆਪਾਂ ਹਰਸ਼ੋ ਹੁਲਾਸ ਦੇ ਨਾਲ ਅੱਜ ਇਸ ਮੋਰਚੇ ਦੀ ਰੂਪਰੇਖਾ ਚਲਾ ਰਹੇ ਹਾਂ। ਇਸ ਮੋਰਚੇ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਗਈਆਂ, ਕਿਹਨੇ ਕਿੰਨਾ ਯੋਗਦਾਨ ਪਾਇਆ, ਕਿਹਨੇ ਕਿੰਨਾ ਯੋਗਦਾਨ ਪਾਇਆ। ਇਹ ਜਦੋਂ ਮੋਰਚਾ ਚੱਲਿਆ, ਕਿਸੇ ਨੂੰ ਇਹ ਨਹੀਂ ਪਤਾ ਹੁੰਦਾ ਜੰਗ ਦੇ ਵਿੱਚ ਕਿੱਦਾਂ ਕਿਸੇ ਨੇ ਕੀ ਪ੍ਰਤੀਕਰਮ ਕਰਨਾ, ਕੀ ਉਹਦਾ ਯੋਗਦਾਨ ਹੈ, ਕਿੱਧਰੋਂ ਆ ਰਿਹਾ, ਕਿੱਧਰ ਦੀ ਜਾ ਰਿਹਾ ਹੈ।
ਇਦਾਂ ਹੀ ਆ ਹੁਣ ਵੀ ਇੱਥੇ ਗੱਲ ਹੋਈ। ਮੈਂ ਜਗਰਾਉਂ ਹਲਕੇ ਦੀ ਰੂਪਰੇਖਾ ਤੁਹਾਨੂੰ ਦੱਸਦਾ, ਕਿਉਂਕਿ ਅਸੀਂ ਜਗਰਾਉਂ ਹਲਕੇ ਨੂੰ ਬਿਲੋਂਗ ਕਰਦੇ ਹਾਂ। ਇਹ ਮੰਨਿਆ ਜਾ ਰਿਹਾ ਵੀ ਇਹ ਸੰਘਰਸ਼ ਦੇ ਵਿੱਚ ਜਗਰਾਉਂ ਦਾ ਯੋਗਦਾਨ ਹੈ। ਜਦ ਨੋਟੀਫਿਕੇਸ਼ਨ ਹੋ ਕੇ ਨੰਬਰ ਆ ਗਏ, ਫੋਨ ਆਉਣ ਲੱਗੇ ਸਾਨੂੰ ਇੱਕ ਦੂਜਿਆਂ ਨੂੰ। ਅਖਬਾਰ ਦੇਖਿਆ, ਤੈਂ ਦੇਖਿਆ ਅਖਬਾਰ ਬਈ? ਜਿਉਂ ਜਿਉਂ ਅਖਬਾਰ ਦੇਖੀ ਗਏ, ਆਪਦੇ ਖਸਰਾ ਨੰਬਰ ਤੇ ਸਾਰੇ ਵਸੀਕਾ ਨੰਬਰ ਵਗੈਰਾ ਪੜ੍ਹ ਕੇ ਬਾਈ ਦਾ ਫੋਨ ਆਇਆ ਦੀਦਾਰ ਦਾ, ਕਿਵੇਂ ਕਰੀਏ, ਇਕੱਠੇ ਹੋਈਏ। ਅਸੀਂ ਲੰਮੇ ਪੱਤੀ ਧਰਮਸ਼ਾਲਾ ਹੈ ਸਾਡੇ ਮਲਕ ਦੇ ਵਿੱਚ, ਉੱਥੇ ਅਸੀਂ ਇਕੱਠੇ ਹੋਏ। ਫਿਰ ਸਾਡੇ ਨਾਲ ਦਾ ਨਗਰ ਜਗਰਾਉਂ ਪੱਤੀ ਮਲਕ ਹੈ, ਉਹ ਆ ਗਿਆ। ਫਿਰ ਸਾਡੇ ਨਾਲ ਦੇ ਪੋਨੇ ਪਿੰਡ ਦੇ ਲੋਕ ਆ ਗਏ, ਅਲੀਗੜ੍ਹ ਦੇ ਆਏ ਤੇ ਸਾਡੇ ਨਾਲ ਸਪੋਰਟ ਵਾਸਤੇ ਸਿੱਧਵਾਂ ਕਲਾਂ ਦੇ ਲੋਕ ਆਏ। ਅਗਵਾਨ ਗੁੱਜਰਾਂ ਦੀ ਥੋੜੀ ਜਿਹੀ ਜ਼ਮੀਨ ਸੀ, ਉਹਨਾਂ ਦੇ ਜਿਹੜੇ ਵਾਹੀਕਾਰ ਸੀ, ਅਸੀਂ ਜਦੋਂ ਕੰਟੈਂਟ ਦੇਣੇ ਸੀ ਉਦੋਂ ਲੱਭੇ ਉਹਨਾਂ ਨੂੰ, ਉਹ ਸ਼ਹਿਰ ਦੇ ਵਿੱਚ ਰਹਿੰਦੇ ਸੀ। ਮੁੱਕਦੀ ਗੱਲ ਕੀ, ਸਾਰਾ ਕੁਝ ਅਸੀਂ ਰੂਪਰੇਖਾ ਬਣਾ ਕੇ ਅਸੀਂ ਕਿਹਾ ਹੁਣ ਕਿਵੇਂ ਕਰੀਏ, ਸਰਕਾਰ ਨਾਲ ਆਢਾ ਤਾਂ ਲੈਣਾ ਹੀ ਪੈਣਾ। ਇਧਰਲੇ ਪਿੰਡਾਂ ਦੇ ਵੀ ਲੋਕਾਂ ਦੇ ਨੰਬਰ ਆਏ ਸੀ। ਅਸੀਂ ਸੋਚਿਆ ਵੀ ਇਹਨਾਂ ਦੀਆਂ ਪੈਲੀਆਂ ਤਾਂ ਪਹਿਲਾਂ ਵੀ ਸਰਕਾਰ ਜਾਂ ਬਿਲਡਰ ਲਈ ਬੈਠੇ ਆ, ਵੀ ਇਹਨਾਂ ਲੋਕਾਂ ਨੇ ਉੱਠਣਾ ਨਹੀਂ। ਇੰਨੀ ਗਾਹੇ ਬਗਾਹੇ ਵਿਚਾਰ ਕਰਦਿਆਂ ਕਰਦਿਆਂ ਜਦੋਂ ਅਸੀਂ ਰੂਪਰੇਖਾ ਬਣਾਉਨੇ ਆ, ਇੱਧਰਲੇ ਲੋਕ ਵੀ ਉੱਠੇ। ਜਦੋਂ ਇਹ ਲੋਕ ਉੱਠੇ, ਅਸੀਂ ਜਗਰਾਉਂ ਤੋਂ ਆਪਦਾ ਇੱਕ ਬਣਾ ਕੇ ਰੂਪਰੇਖਾ ਇਹਦੀ, ਅਸੀਂ ਕਿਹਾ ਵੀ ਧਰਨਾ ਦਈਏ ਚੌਂਕ ਦੇ ਵਿੱਚ, ਇਹਨਾਂ ਨੂੰ ਘੇਰਦੇ ਆ ਕਚਹਿਰੀਆਂ ਦੇ ਵਿੱਚ। ਅਸੀਂ ਆਪਦੀ ਲਾਮਬੰਦੀ ਕਰਕੇ ਪਿੰਡਾਂ ਦੇ ਵਿੱਚ ਸਪੀਕਰ ਬੰਨ੍ਹ ਲਏ। ਜਿਉਂ ਗਏ ਅਸੀਂ ਦੋ ਦੋ ਤਿੰਨ ਤਿੰਨ ਟੋਲੇ ਬਣਾ ਕੇ ਪਿੰਡਾਂ ਦੇ ਵਿੱਚ ਬੋਲਿਆ। ਮੁੱਕਦੀ ਗੱਲ, 7 ਤਾਰੀਖ ਦਾ ਧਰਨਾ ਜਿਹੜਾ ਸੀਗਾ ਉਹ ਜਗਰਾਉਂ ਦੇ ਵਿੱਚ ਲੱਗਾ। ਸਾਡੇ ਜਿਹੜੇ ਮੂਹਰੇ ਆਗੂ ਸੀਗੇ, ਉਹਨਾਂ ਨੂੰ ਪੁਲਿਸ ਦੇ, ਵਿਜੀਲੈਂਸ ਦੇ ਫੋਨ ਆਉਣ ਲੱਗੇ। ਸਾਨੂੰ ਵੀ ਕਿਹਾ ਜਾਣ ਲੱਗਾ ਵੀ ਤੁਸੀਂ ਇੱਧਰ ਹੋ ਜਾਓ, ਉੱਧਰ ਹੋ ਜਾਓ, ਤੁਹਾਨੂੰ ਸਰਕਾਰ ਫੜ ਕੇ ਲੈ ਜਾਏਗੀ। ਤੇ ਅੱਜ ਬਚਾਂਗੇ, ਲੁਕ ਛਿਪ ਕੇ ਕਿਤੇ ਲੜਾਈਆਂ ਨਹੀਂ ਹੁੰਦੀਆਂ। ਅਸੀਂ ਆਪਦੇ ਘਰੇ ਹੋਵਾਂਗੇ, ਜਿਹੜਾ ਪੁਲਿਸ ਵਾਲਾ ਆਏਗਾ ਉਹਨੂੰ ਉਹੋ ਜਿਹਾ ਨਜਿੱਠਿਆ ਜਾਏਗਾ। ਪ੍ਰਸ਼ਾਸਨ ਵੱਲੋਂ ਸਾਨੂੰ ਬਾਰ-ਬਾਰ ਕਿਹਾ ਗਿਆ ਵੀ ਥਾਂ ਬਦਲੋ, ਤੁਸੀਂ ਜਗ੍ਹਾ ਬਦਲ ਲਓ, ਜਿੱਥੇ ਮਰਜ਼ੀ ਤੁਸੀਂ ਰੋਸ ਧਰਨਾ ਕਰ ਲਿਓ। ਅਸੀਂ ਜਗ੍ਹਾ ਨਹੀਂ ਬਦਲੀ, ਉੱਥੇ ਹੀ ਕੀਤਾ ਧਰਨਾ। ਉਹ ਧਰਨੇ ਨੇ ਜਿੰਨੇ ਆਪਣੇ ਲੋਕ ਸੀ, ਜਿਨ੍ਹਾਂ ਦੀਆਂ ਜ਼ਮੀਨਾਂ ਆਉਂਦੀਆਂ ਸੀ, ਸਾਰਿਆਂ ਨੂੰ ਜਾਗਰੂਕ ਕੀਤਾ।
ਜਿਹੜਾ ਜਗਰਾਉਂ ਆਪਾਂ ਕਹਿੰਦੇ ਆ ਵੀ ਜਗਰਾਉਂ ਨੇ ਅਗਵਾਈ ਕੀਤੀ ਹੈ, ਉਸ ਤੋਂ ਬਾਅਦ ਜੋਧਾ ਹੋਇਆ, ਅਸੀਂ ਇਹਨਾਂ ਸਾਰੇ ਪਿੰਡਾਂ 'ਚ ਗਏ। ਮੇਰੇ ਪੌਨੇ ਦੇ ਵੀਰ ਇੱਥੇ ਬੈਠੇ ਆ, ਉਹਨਾਂ ਨੇ ਸਾਰੇ ਇੱਧਰ ਜਾ ਕੇ ਕੀਤਾ, ਅਸੀਂ ਉਧਰ ਜਾਂਦੇ ਰਹੇ। ਜਦੋਂ ਧਰਨਾ ਸਾਡਾ ਸਫਲ ਹੋ ਗਿਆ, ਉਸ ਤੋਂ ਬਾਅਦ ਸਾਡਾ ਸੰਪਰਕ ਬਣਿਆ ਸਾਰੀਆਂ ਜਥੇਬੰਦੀਆਂ ਦੇ ਨਾਲ। ਲੇਕਿਨ ਅਸੀਂ ਜਥੇਬੰਦੀਆਂ ਦੇ ਨਾਲ ਨਾਲ ਸਾਨੂੰ ਸਾਡੇ ਵੀਰਾਂ ਨੇ ਇੱਥੋਂ ਇਹ ਵੀ ਕਿਹਾ ਵੀ ਤੁਸੀਂ ਕਾਨੂੰਨੀ ਵੀ ਚਾਰਾਜੋਈ ਕਰਨੀ ਹੈ। ਮੈਂ ਅੱਜ ਗੱਲ ਦੱਸਣ ਲੱਗਾ, ਇਹ ਮਾੜੀ ਮੋਟੀ ਸਰਕਾਰ ਨੇ ਐਵੇਂ ਨਹੀਂ ਸਰਕਾਰ ਨੇ ਤੁਹਾਨੂੰ ਮੰਨਿਆ। ਹਾਈ ਕੋਰਟ ਦੇ ਵਿੱਚ ਅਸੀਂ ਰਿਟ ਪਾਈ, ਕੇਸ ਲਾਇਆ। ਉੱਥੇ ਜਦੋਂ ਕੇਸ ਸਰਕਾਰ ਦਾ ਪੱਖ ਲੈ ਕੇ ਵਕੀਲ ਗਏ ਤੇ ਜਿਹੜੇ ਸਾਡੇ ਵਕੀਲ ਸੀ ਉਹਨਾਂ ਦੀ ਜਿਰ੍ਹਾ ਹੋਈ, ਉਹਨਾਂ ਦੇ ਵਿੱਚ ਉਹਨਾਂ ਨੇ ਕਿਹਾ ਵੀ ਜਿਹੜੇ 15 ਤੋਂ 20 ਪੁਆਇੰਟ ਨੇ ਜਿਹੜੇ ਸਰਕਾਰ ਮਿਸ ਕਰਦੀ ਹੈ, ਸਰਕਾਰ ਦੇ ਹੱਥ ਕੁਝ ਨਹੀਂ ਆਏਗਾ। ਜਦੋਂ ਸਰਕਾਰ ਨੂੰ ਉੱਥੋਂ ਬੰਨ੍ਹ ਪਿਆ ਹਾਈ ਕੋਰਟ ਤੋਂ, ਇਹਨਾਂ ਨੇ ਦੇਖਿਆ ਵੀ ਹੁਣ 4 ਹਫ਼ਤੇ ਦਾ ਸਾਡੇ ਕੋਲੇ ਸਮਾਂ ਹੈ। ਫਿਰ ਇਹਨਾਂ ਨੇ ਸਾਡੇ ਮੂਹਰੇ ਗੋਡੇ ਟੇਕੇ, ਸਾਡੇ ਸੰਘਰਸ਼ ਦੇ ਮੂਹਰੇ ਝੁਕੇ। ਅਸੀਂ ਏਕੇ ਦੇ ਨਾਲ ਸਰਕਾਰ ਨੂੰ ਕਾਨੂੰਨਨ ਤੌਰ ਤੇ ਤੇ ਆ ਲੋਕ ਸੰਘਰਸ਼ ਦੇ ਤੌਰ ਤੇ ਦੋਨਾਂ ਪਾਸਿਓਂ ਘੇਰ ਕੇ ਇਹ ਸਰਕਾਰ ਨੂੰ ਪੁੱਠੀ ਭੁਆਂਟਣੀ ਲਵਾਈ ਹੈ। ਇਹਦੇ ਵਿੱਚ ਹਰ ਇੱਕ ਵੀਰ ਦਾ ਯੋਗਦਾਨ ਰਿਹਾ। ਇਹ ਸਰਕਾਰ ਉਦਾਂ ਨਹੀਂ ਜਾਣ ਵਾਲੀ। ਮੈਂ ਹੁਣ ਇੱਕ ਹੋਰ ਗੱਲ ਕਰਾਂ ਤੁਹਾਡੇ ਨਾਲ। ਹੁਣ ਆਪਾਂ ਕਹੀ ਜਾਂਦੇ ਹਾਂ ਸਰਕਾਰ ਇਹ ਕੁਛ ਨਹੀਂ ਕਰੇਗੀ, ਸਰਕਾਰ ਆਪਦੀ ਚਾਲ ਚੱਲੇਗੀ, ਰਾਜਨੀਤਿਕ ਦਲ ਦੂਜੇ ਨੇ ਜਿਹੜੇ ਉਹ ਆਪਣੀ ਚਾਲ ਚੱਲਣਗੇ। ਤੁਹਾਡੇ ਕੋਲੇ ਸਾਰਿਆਂ ਨੇ ਆਉਣਾ, ਸਾਰਿਆਂ ਦਾ ਹੱਕ ਬਣਦਾ ਵੋਟ ਮੰਗਣ ਦਾ। ਲੇਕਿਨ ਮੈਂ ਤੁਹਾਨੂੰ ਫਿਰ ਕਹਿ ਰਿਹਾ, ਜਿਹੜਾ ਇਹ ਹੁਣ ਸਵਾ ਸਾਲ 1.5 ਸਾਲ ਰਹਿੰਦਿਆਂ ਸਰਕਾਰ ਨੇ ਤੁਹਾਡੀ ਮੰਗ ਮੰਨੀ ਹੈ, ਜਿਹੜੀ ਆਉਣ ਵਾਲੀ ਸਰਕਾਰ ਹੋਏਗੀ ਪਹਿਲੇ 6 ਮਹੀਨਿਆਂ 'ਚ ਤੁਹਾਨੂੰ ਲਏਗੀ। ਇਹ ਵੇਸਲੇ ਹੋ ਕੇ ਬੈਠਣ ਦਾ ਟਾਈਮ ਨਹੀਂ, ਉਹਨਾਂ ਕੋਲੇ ਸਾਰਾ ਕੁਝ ਤੁਹਾਡਾ ਪਿਆ ਹੈ, ਕਿਉਂਕਿ ਅਸੀਂ ਆਪੋ ਆਪਣੇ ਆਧਾਰ ਕਾਰਡ ਲਾ ਕੇ ਸਾਰਾ ਕੁਝ ਉਹਨਾਂ ਨੂੰ ਨੰਬਰ ਲਾ ਕੇ ਦਿੱਤੇ ਹੋਏ ਆ। ਜਿਹੜੀ ਪਹਿਲੀ ਦੂਜੀ ਸਰਕਾਰ ਜਿਹੜੀ ਕੋਈ ਵੀ ਆਵੇ, ਅਸੀਂ ਨਹੀਂ ਕਹਿੰਦੇ ਜੀ ਆਇਆਂ ਨੂੰ, ਜਦੋਂ ਰਾਜਨੀਤਿਕ ਹੀ ਪਿੰਡ ਦੇ ਵਿੱਚ ਭੱਜਣਾ, ਹਰੇਕ ਨੇ ਵੋਟ ਮੰਗਣਾ, ਲੇਕਿਨ ਜਿੱਥੇ ਵੀ ਆਵੇ, ਜਿਹੜੇ ਪਿੰਡ 'ਚ ਆਵੇ, ਜੋ ਵੀ ਆਵੇ, ਉਹਨੂੰ ਇਹ ਗੱਲ ਕਹਿਣੀ ਹੈ ਵੀ ਜੇ ਤਾਂ ਮਿੱਤਰ ਪਿਆਰਿਆ ਆਉਣ ਵਾਲੇ ਸਰਕਾਰ ਤੁਹਾਡੀ ਬਣ ਗਈ, ਜੇ ਸਾਡੀਆਂ ਜ਼ਮੀਨਾਂ ਨੂੰ ਪੈਣਾ ਬਾਹਰ ਹੋ ਜਾ, ਤੇ ਜੇ ਸਾਡੀ ਹਮਾਇਤ ਕਰਨੀ ਹੈ ਇੱਥੇ ਇੱਕ 50 ਰੁਪਏ ਦਾ ਸਟਾਮ ਲਿਖ ਕੇ ਦੇ ਜਾ, ਉਮੀਦਵਾਰ ਹੈ ਤੂੰ, 50 ਰੁਪਏ ਦਾ ਸਟਾਮ ਵੀ ਅਸੀਂ ਲੈ ਆਉਣੇ ਆ, ਟੈਪ ਵੀ ਅਸੀਂ ਕਰਾ ਲੈਂਦੇ ਆ, ਸਾਈਨ ਮਾਰ ਜਾਣੇ ਆ ਤੈਂ ਸਿਰਫ। ਸਾਡੇ ਕੋਲੇ ਕੰਟੈਂਟ ਤਾਂ ਹੋਏਗਾ ਨਾ ਲਿਖਿਆ ਵੀ ਇਹ ਬੰਦਾ ਸਾਨੂੰ ਕਹਿ ਕੇ ਗਿਆ ਸੀ। ਹੁਣ ਸਾਡੇ ਹਲਕੇ ਦੀ ਐਮਐਲਏ ਜਿਹਨੂੰ ਮੈਂ ਪਹਿਲੀ ਵਾਰੀ ਪਿੰਡ ਆਈ ਨੂੰ ਰੋਕਿਆ ਸੀ, ਉਹਨੂੰ ਮੈਂ ਇਹੀ ਗੱਲ ਕਹੀ ਸੀ ਬਈ ਤੁਸੀਂ ਜਿਹੜੇ ਕੰਮ ਚੰਗੇ ਕੀਤੇ ਤੁਹਾਨੂੰ ਮੁਬਾਰਕ, ਅਸੀਂ ਮੰਨਦੇ ਹਾਂ, ਲੇਕਿਨ ਤੁਹਾਨੂੰ ਕੀ ਲੋੜ ਪੈ ਗਈ? ਤੁਸੀਂ ਤਾਂ ਲੋਕ ਪੱਖੀ ਸਰਕਾਰ ਕਹਿੰਦੇ ਸੀ, ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੇ ਸੀ, ਕੀ ਗੱਲ ਤੁਸੀਂ ਸਾਡੀਆਂ ਜ਼ਮੀਨਾਂ ਨੂੰ ਕਿਉਂ ਪੈ ਗਏ? ਭਗਵੰਤ ਮਾਨ ਨੂੰ ਕਹਿ ਦੇ, ਅੱਜ ਤੂੰ ਆ ਗਈ ਹੈ ਸਾਡੀ ਧਰਮਸ਼ਾਲਾ ਤੱਕ, ਜਿੱਥੋਂ ਅਸੀਂ ਸੰਘਰਸ਼ ਸ਼ੁਰੂ ਕੀਤਾ। ਜੇ ਕੱਲ ਨੂੰ ਆਵੇਂਗੀ, ਪਿੰਡੋਂ ਬਾਹਰ ਮੋੜ ਦਾਂਗੇ। ਹਲੇ ਵੀ ਮੋੜਾਂਗੇ, ਹਾਲੇ ਵੀ ਮੋੜਾਂਗੇ, ਕਿਉਂਕਿ ਉਹਨੇ ਸੰਘਰਸ਼ ਦੇ ਵਿੱਚ ਸਾਡੇ ਨਾਲ ਰਾਬਤਾ ਤੱਕ ਨਹੀਂ ਕਾਇਮ ਕੀਤਾ। ਸਾਡੇ ਹਲਕੇ ਦੀ ਨੁਮਾਇੰਦਗੀ ਕਰਨ ਵਾਲੀ ਇਹ ਬੀਬੀ, ਇਹਨੇ ਸਾਨੂੰ ਲਵਾਰਸ ਛੱਡਿਆ ਸਾਡੇ ਹਲਕੇ ਦੇ ਲੋਕਾਂ ਨੂੰ। ਅਸੀਂ ਹਲੇ ਵੀ ਨਹੀਂ ਬਖਸ਼ਣੀ ਉਹ। ਇਸ ਕਰਕੇ ਮੈਂ ਤੁਹਾਨੂੰ ਬਾਰ-ਬਾਰ ਕਹਿਣਾ, ਇੱਕ ਵਾਰੀ ਠੋਕਰ ਲੱਗ ਜੇ, ਚਾਹੇ ਬੈਂਡੇਡ ਲਾ ਲਈਏ, ਚਾਹੇ ਪੱਟੀ ਲਾ ਲਈਏ, ਉਹਦੀ ਟੀਸ ਬਹੁਤ ਦੇਰ ਰਹਿੰਦੀ ਹੈ। ਇਹ ਟੀਸ ਤੁਹਾਨੂੰ 1.5 ਸਾਲ ਬਾਅਦ ਫੇਰ ਆਏਗੀ। ਸਰਕਾਰਾਂ ਫੇਰ ਆਉਂਦੀਆਂ ਜਾਂਦੀਆਂ ਰਹਿਣੀਆਂ। ਇਹਨਾਂ ਨੂੰ ਪਤਾ ਵੀ ਨੀਤੀ ਏਦਾਂ ਹੈਗੀ ਆ, ਲੈਂਡ ਪੂਲਿੰਗ ਏਦਾਂ ਬਣਦੀ ਆ। ਜਿਹੜੇ ਕੰਟੈਂਟ ਉਹਨਾਂ ਨੇ ਐਗਰੀਮੈਂਟ ਹੁਣ ਨਹੀਂ ਪੂਰੇ ਕੀਤੇ ਉੱਤੇ ਕੰਡੀਸ਼ਨਾਂ, ਉਹ ਪੂਰੀਆਂ ਕਰਕੇ ਆਉਣ ਵਾਲੀ ਸਰਕਾਰ ਫੇਰ ਆਏਗੀ। ਤਾਂ ਕਹਿੰਦੇ ਆ ਵੀ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਇਸ ਕਰਕੇ ਅਲਰਟ, ਬੀ ਅਲਰਟ। ਆ ਬੀਬੀਆਂ ਬੈਠੀਆਂ ਨੇ, ਇਹਨਾਂ ਨੇ ਵੀ ਸੰਘਰਸ਼ ਦੇ ਵਿੱਚ ਸਾਡੇ ਬਰਾਬਰ ਯੋਗਦਾਨ ਪਾਇਆ। ਮੁਬਾਰਕ ਹੈ ਇਹਨਾਂ ਨੂੰ। ਇੱਕ ਬੀਬੀ ਕਹਿ ਕੇ ਗਈ ਸੀ, ਮੈਂ ਇਕੱਲੀ ਆ ਘਰੇ, ਲੇਕਿਨ ਜੇ ਇਦਾਂ ਜਜ਼ਬਾ ਹੈ, ਸਾਨੂੰ ਸਾਡੀਆਂ ਜ਼ਮੀਨਾਂ ਨਾਲ, ਮਾਂ ਨਾਲ, ਸਾਡੇ ਨਾਲ ਸਾਂਝ ਹੈ, ਫੇਰ ਅਸੀਂ ਉੱਠ ਕੇ ਤੁਰਦੇ ਹਾਂ। ਸਾਨੂੰ ਦਰਦ ਹੈ। ਜਿਹਦੇ ਕੋਲੇ ਦਰਦ ਨਹੀਂ ਹੁੰਦਾ, ਤਮਾਸ਼ਬੀਨ ਬਣ ਕੇ ਉੱਥੇ ਖੜ ਕੇ ਦੇਖੇਗਾ। ਮੁਬਾਰਕ ਹੈ ਤੁਹਾਨੂੰ। ਲੀਡ ਰੋਲ ਕਰਕੇ ਚੱਲੋ ਜਿੱਥੇ ਵੀ ਤੁਸੀਂ ਕਰਦੀਆਂ। ਮੈਨੂੰ ਇੱਕ ਚੀਜ਼ ਸਮਝ ਲੱਗੀ ਹੈ, ਮਾਤਾ ਭਾਗੋ ਦਲ ਬਣਾ ਰਹੇ, ਜੀ ਸਦਕੇ ਬਣਾਓ, ਲੇਕਿਨ ਇੱਕ ਸਮੱਸਿਆ ਆਏਗੀ, ਜਦੋਂ ਸਾਰੀਆਂ ਬੀਬੀਆਂ ਇਕੱਠੀਆਂ ਹੋ ਜਾਣਗੀਆਂ, ਇਹ ਕਿਤੇ ਜਾਇਆ ਕਰਨਗੀਆਂ, ਇਹਨਾਂ ਨੂੰ ਲੈ ਕੇ ਕੌਣ ਜਾਇਆ ਕਰੇਗਾ? ਉਹਦੀ ਜ਼ਿੰਮੇਵਾਰੀ ਕਿਹਦੇ ਤੇ ਹੋਏਗੀ? ਕਿਹੜੀ ਬੀਬੀ ਕਾਰ ਚਲਾ ਕੇ ਜਾਏਗੀ, ਕਿਹੜੀ ਬੀਬੀ ਟਰੈਕਟਰ ਟਰਾਲੀ ਚਲਾਏਗੀ? ਇਹਦੇ ਬਾਰੇ ਸੋਚ ਕੇ ਚੱਲਣਾ ਪਏਗਾ। ਜੇ ਅਸੀਂ ਦੂਜੇ ਦਲਾਂ ਦੇ ਨਾਲ ਆ ਤਾਂ ਅਸੀਂ ਉਹਨਾਂ ਦੇ ਨਾਲ ਅਟੈਚ ਟੂ ਹੋ ਕੇ ਮਾਈਆਂ ਬੀਬੀਆਂ ਜਾ ਸਕਦੀਆਂ, ਇਹ ਥੋੜਾ ਵਿਚਾਰ ਵਾਲੀ ਗੱਲ ਆ। ਲੇਕਿਨ ਇਹ ਵੀ ਨਾ ਕਹਿ ਦਿਓ ਵੀ ਮਾਤਾ ਭਾਗੋ ਦਲ ਨਹੀਂ ਬਣਨਾ ਚਾਹੀਦਾ। ਜਦੋਂ ਅਸੀਂ ਖਾਲਸਾ ਰਾਜ ਕਾਇਮ ਕੀਤਾ, ਉਸ ਤੋਂ ਪਹਿਲਾਂ ਸਾਡੇ ਲੜਾਕੂ ਜੱਥਿਆਂ ਦੀਆਂ 12 ਮਿਸਲਾਂ ਹੁੰਦੀਆਂ ਸੀ। ਅਸੀਂ 12 ਦਲ ਲੜਦੇ ਸੀ। ਸਾਲ ਬਾਅਦ ਅਕਾਲ ਤਖਤ ਸਾਹਿਬ ਤੇ ਇਕੱਠੇ ਹੋ ਕੇ ਪਿਛਲੇ ਦਾ ਵਿਸ਼ਲੇਸ਼ਣ ਕਰਕੇ ਅੱਗੇ ਦਾ ਟਾਰਗੇਟ ਰੱਖ ਕੇ ਚੱਲਦੇ ਰਹੇ, ਤਾਂ ਅਸੀਂ ਖਾਲਸਾ ਰਾਜ ਪ੍ਰਾਪਤ ਕੀਤਾ। ਮਤਾ ਕੋਈ ਸੋਚੇ ਵੀ ਇਹ ਜਗਰੂਪ ਸਿੰਘ ਜੀ, ਹਰਦੀਪ ਸਿੰਘ ਜੀ, ਇਹਨਾਂ ਨੇ ਇਹ ਜਿੱਤਿਆ। ਇਹਨਾਂ ਨੇ ਬਾਰ-ਬਾਰ ਇਹ ਕਿਹਾ ਵੀ ਇਹ ਜਿਹੜਾ ਮੋਰਚਾ ਜਿੱਤਿਆ ਗਿਆ, ਤੁਹਾਡੇ ਸਾਥ ਦੇ ਨਾਲ ਜਿੱਤਿਆ ਗਿਆ। ਜਦੋਂ ਏਕਾ ਹੋ ਜਾਏ, 12 ਮਿਸਲਾਂ ਇਕੱਠੀਆਂ ਹੋ ਜਾਣ, ਸੰਯੁਕਤ ਕਿਸਾਨ ਮੋਰਚਾ, ਉਗਰਾਹਾਂ ਜਥੇਬੰਦੀ ਕੋਈ ਵੀ ਹੈ ਨਹੀਂ ਮੰਨ, ਚਾਹੇ ਉਹ ਕਿਸਾਨ ਜਥੇਬੰਦੀ ਹੈ, ਚਾਹੇ ਰਾਜਨੀਤਿਕ ਜਥੇਬੰਦੀ ਹੈ, ਜਦੋਂ ਅਸੀਂ ਇਕੱਠੇ ਹੋ ਕੇ ਚੱਲੇ, ਟਾਰਗੇਟ ਅਸੀਂ ਇੱਕ ਰੱਖ ਲਿਆ, ਤਾਂ ਉਦੋਂ ਸਾਡੀ ਅਚੀਵਮੈਂਟ, ਸਾਡੀ ਪ੍ਰਾਪਤੀ, ਸਾਡਾ ਸੰਘਰਸ਼ ਦੀ ਜਿੱਤ ਯਕੀਨੀ ਹੈ। ਜਿਹੜੀ ਅੱਜ ਤੁਸੀਂ ਦੇਖੀ ਹੈ, ਇਹ ਪ੍ਰਤੱਖ ਹੈ। ਆਉਂਦੇ ਸਮੇਂ ਦੇ ਵਿੱਚ ਫਿਰ ਤੁਹਾਨੂੰ ਇਦਾਂ ਦੀਆਂ ਮਿਸਾਲਾਂ ਕਾਇਮ ਕਰਨੀਆਂ ਪੈਣਗੀਆਂ। ਇਹਦੇ ਲਈ ਸਾਨੂੰ ਹਮੇਸ਼ਾ ਤਤਪਰ ਰਹਿਣਾ ਚਾਹੀਦਾ। ਹਮੇਸ਼ਾ ਅਖਬਾਰ ਪੜ੍ਹੋ, ਹਮੇਸ਼ਾ ਰਾਜਨੀਤਿਕ ਲੋਕਾਂ ਦੇ ਬਿਆਨ ਦੇਖੋ। ਇਹ ਗਿਰਗਟਾਂ ਨੂੰ ਮਾਤ ਪਾ ਦਿੰਦੇ ਨੇ। ਜਿਹੜਾ ਭਗਵੰਤ ਮਾਨ, ਜਿਹੜਾ ਸਦਨ ਦੇ ਵਿੱਚ ਖੜ ਕੇ ਕਹਿੰਦਾ, ਜੇ ਤੀਨ ਕਾਨੂੰਨ ਲਾਗੂ ਹੋ ਜਾਏ, ਕਿਸਾਨ तो ਸੜਕ ਤੇ ਆ ਜਾਏਗਾ, ਐਦਾਂ ਕਰ ਕਰਕੇ ਬੈਂਚ ਤੇ ਥਪਕੀਆਂ ਮਾਰ ਮਾਰ ਕੇ ਬੋਲਦਾ ਸੀ ਉੱਥੇ। ਉਹੀ ਸਾਡੇ ਗਲਾਵੇਂ ਨੂੰ ਪੈ ਗਿਆ। ਜਦੋਂ ਕੁੱਤਾ ਹਲਕ ਜੇ, ਮਾਲਕ ਨੂੰ ਗੋਲੀ ਮਾਰ ਦਿੰਦਾ। ਅਸੀਂ ਵੀ ਨਹੀਂ ਛੱਡਦੇ, ਅਸੀਂ ਪੰਜਾਬੀ ਆ। ਇਸ ਕਰਕੇ ਭਗਵੰਤ ਮਾਨ ਦੀ ਸਰਕਾਰ, ਆਉਣ ਵਾਲੇ ਜਿਹੜੇ ਲੋਕ ਆਉਣਗੇ, ਇਹਨਾਂ ਸੰਘਰਸ਼ਾਂ ਦੀਆਂ ਜਿਹੜੀਆਂ ਨੇ ਵੀਡੀਓ ਦੇਖ ਲੈਣ, ਆਹ ਮਾਈਆਂ ਬੀਬੀਆਂ ਦੇਖ ਲੈਣ, ਆਹ ਯੋਧੇ ਦੇਖ ਲੈਣ, ਟਰੈਕਟਰ ਮਾਰਚ ਦੇਖ ਲੈਣ, ਮੋਟਰਸਾਈਕਲ ਮਾਰਚ ਦੇਖ ਲੈਣ, ਤੇ ਜਿਹੜਾ ਕੱਲ ਨੂੰ ਅਸੀਂ ਜੇਤੂ ਮਾਰਚ ਕੱਢਾਂਗੇ ਉਹਨੂੰ ਦੇਖ ਲੈਣ। ਫਿਰ ਸਾਡੇ ਕੋਲੇ ਵੋਟਾਂ ਮੰਗਣ ਆਉਣ, ਫਿਰ ਆਪਦੀ ਸਰਕਾਰ ਬਣਾਉਣ ਦੀ ਜੁਰਤ ਕਰਨ ਤੇ ਫਿਰ ਸਾਡੇ ਨਾਲ ਖਹਿਣ ਦੀ ਜੁਰਤ ਕਰਨ। ਉਦੋਂ ਪਹਿਲਾਂ ਉਹਨਾਂ ਦੇ ਹੱਥ ਵਢਾਓ, ਤੁਹਾਡੇ ਹੱਥ ਉਹ ਵਢਾਉਂਦੇ ਨੇ, ਤੁਹਾਨੂੰ ਲਾਲਚ ਦਿੰਦੇ ਨੇ। ਹੁਣ ਤੁਹਾਨੂੰ ਗ੍ਰਾਂਟਾਂ ਦੇ ਲਾਲਚ ਦਿੱਤੇ ਜਾਣਗੇ ਆਉਣ ਵਾਲੇ ਸਾਲ ਦੇ ਵਿੱਚ। ਕਿਤੇ ਉਹੀ ਕੰਮ ਨਾ ਹੋਵੇ, ਅਸੀਂ 10-20 ਲੱਖ ਦੇ ਪਿੱਛੇ ਫੇਰ ਆਪਣਾ ਗਵਾ ਦਈਏ। ਕਈ ਵਾਰ ਸਾਡੇ ਨਾਲ ਇਦਾਂ ਦੀ ਹੁੰਦੀ ਆ, ਪਿੰਡ 'ਚ ਕਿਸੇ ਨਾਲ ਮਨ ਮੁਟਾਵ ਹੋ ਗਿਆ, ਕੋਈ ਸਾਡੀ ਵੱਟ ਤੋਂ ਲੰਘਿਆ ਜਾਂਦਾ, ਛੱਲੀ ਤੋੜ ਕੇ ਲੈ ਗਿਆ, ਅਸੀਂ ਕਈ ਵਾਰੀ ਉਹਦੇ ਨਾਲ ਕਈ ਕਈ ਮਹੀਨੇ ਨਹੀਂ ਬੋਲਦੇ। ਇਹ ਮੇਰੇ ਖੇਤ 'ਚ ਵੜਿਆ ਫਿਰਦਾ ਸੀ ਯਾਰ, ਪਤਾ ਨਹੀਂ ਕਿਉਂ ਪਿੱਛੇ ਤੁਰਦਾ, ਆਹ ਨਹੀਂ ਬੋਲਦਾ। ਤੇ ਹੁਣੇ ਵੀ ਨਾ ਕਿਤੇ ਭਰਚ ਜਿਓ। ਸਾਡੀ ਵੱਡੀ ਕਮਜ਼ੋਰੀ ਇਹ ਆ ਪੰਜਾਬੀਆਂ ਦੀ, ਅਸੀਂ ਹਿੱਕ ਡਾਹ ਕੇ ਕੁਰਬਾਨੀ ਕਰ ਜਾਂਦੇ ਆ। ਜਦੋਂ ਸਾਡੇ ਮੋਢੇ ਤੇ ਕੋਈ ਥਾਪੀ ਮਾਰ ਦੇ ਤਾਂ ਅਸੀਂ ਉੱਥੇ ਹੀ ਸਾਰਾ ਕੁਝ ਸਮਰਪਣ ਕਰ ਦਿੰਦੇ ਆ। ਇਹ ਸਾਡੀ ਕਮਜ਼ੋਰੀ ਆ ਪੰਜਾਬੀਆਂ ਦੀ। ਕਮਜ਼ੋਰੀ ਨਹੀਂ, ਅਸੀਂ ਪ੍ਰੇਮ ਕਰਨ ਵਾਲੇ ਨੂੰ ਅੱਗੇ ਹੋ ਕੇ ਮਿਲਦੇ ਆ, ਉਹ ਸਾਨੂੰ ਵਰਤ ਕੇ ਤੁਰ ਜਾਂਦਾ ਹੈ। ਪੰਜਾਬ ਦੀ ਤਰਾਸਦੀ ਹੈ। ਇਸ ਕਰਕੇ ਮੈਂ ਬੇਨਤੀ ਕਰਾਂ, ਇਹ ਸੰਘਰਸ਼ ਦੇ ਵਿੱਚ ਚੱਲਿਆ, ਤੁਹਾਨੂੰ ਮੈਂ ਯਾਦ ਦਵਾ ਕੇ ਜਾਵਾਂ। ਅਸੀਂ ਇੱਥੇ ਆਏ ਅਕਾਲੀ ਦਲ ਦੇ ਵਿੱਚ, ਐਦਾਂ ਜਿੱਦਾਂ ਮੈਂ ਹੁਣ ਬੋਲ ਰਿਹਾ, ਰਾਤ ਨੂੰ ਨੀਂਦ ਨਾ ਆਇਆ ਕਰੇ। ਸਵੇਰ ਨੂੰ ਇਹ ਦੇਖਣਾ, ਪਿੰਡ ਦੇ ਵਿੱਚ ਬਾਉਂਡਰੀ ਹੈ, ਸਾਰਾ ਪਿੰਡ ਵੱਢਿਆ ਪਿਆ, ਇੱਕ ਸਿਟੀ ਬਣਨ ਜਾ ਰਹੀ ਹੈ, ਉੱਥੇ ਇਮਾਰਤਾਂ ਨੇ, ਤਾਂ ਦਿਮਾਗ ਹਿੱਲ ਜਾਇਆ ਕਰੇ। ਇੱਥੇ ਆਏ ਅਸੀਂ ਡੀਸੀ ਦਫ਼ਤਰ ਅਕਾਲੀ ਦਲ ਦੀ ਕਾਨਫਰੰਸ ਦੇ ਵਿੱਚ, ਉੱਥੇ ਪੱਤਰਕਾਰ ਮੇਰੇ ਕੋਲੇ ਆ ਗਿਆ, ਗੱਲਾਂ ਕਰਦਾ ਰਿਹਾ, ਗੱਲਾਂ ਕਰਦੇ ਰਹੇ। ਮੈਨੂੰ ਕਹਿੰਦਾ, ਹੁਣ ਆਮ ਆਦਮੀ ਪਾਰਟੀ ਨੂੰ ਪਿੰਡਾਂ 'ਚ ਵੜਨ ਦਿਓਗੇ? ਮੈਂ ਪਰਿਵਾਰ ਸਿੰਘ ਹਾਂ, ਮੇਰਾ ਡਾਇਲੌਗ ਬੋਲਿਆ ਉਹ ਜਿਹੜਾ ਵਰਲਡ ਦੇ ਵਿੱਚ ਚੱਲ ਰਿਹਾ। ਮੈਂ ਕਿਹਾ, ਅਵਾਰਾ ਕੁੱਤਿਆਂ ਦਾ, ਅਵਾਰਾ ਡੰਗਰਾਂ ਦਾ ਤੇ ਆਮ ਆਦਮੀ ਪਾਰਟੀ ਦਾ ਦਾਖਲਾ ਸਾਡੇ ਪਿੰਡਾਂ 'ਚ ਬੰਦ ਹੈ। ਉਹ ਜਿਹੜਾ ਚੱਲ ਰਿਹਾ, ਸਤਿ ਸ੍ਰੀ ਅਕਾਲ। ਇਹੋ ਜਿਹੇ ਸੰਘਰਸ਼ਾਂ ਦੇ ਵਿੱਚੋਂ, ਇਹੋ ਜਿਹੇ ਸੰਘਰਸ਼ਾਂ ਦੇ ਵਿੱਚੋਂ ਹਠੂਰ ਵਾਲੇ ਵਰਗੇ ਆਪਣੀਆਂ ਜਿਹੜੀਆਂ ਕਵਿਤਾਵਾਂ ਨੇ ਉਹ ਲੈ ਕੇ ਆਉਂਦੇ ਨੇ। ਇਹੋ ਜਿਹੇ ਸੰਘਰਸ਼ਾਂ ਦੇ ਵਿੱਚ ਵੱਡੇ ਵੱਡੇ ਲੈਕਚਰ ਜਦੋਂ ਬਾਈਟਾਂ ਦਿੱਤੀਆਂ ਜਾਂਦੀਆਂ ਨੇ, ਉਹ ਤੁਹਾਨੂੰ ਬੂਸਟ ਕਰਦੀਆਂ ਨੇ। ਤੁਹਾਡੀ ਜਿਹੜੀ ਪਾਵਰ ਹੈ, ਤੁਹਾਡੀ ਲੜਨ ਦੀ ਸਮਰੱਥਾ ਹੈ, ਉਹ ਦੁੱਗਣੀ ਚੌਗਣੀ 10 ਗੁਣਾ ਹੋ ਜਾਂਦੀ ਹੈ, ਜਿਹਦੇ ਰੂਪ 'ਚ ਤੁਸੀਂ ਅੱਜ ਦੇਖ ਰਹੇ ਹੋ, ਅਸੀਂ ਮੈਦਾਨ ਮਾਰ ਲਿਆ ਹੈ। ਖਾਲਸਾ ਜਦੋਂ ਚੜ੍ਹਦਾ ਹੈ, ਜਾਂ ਲੜਦਾ ਹੈ ਤੇ ਜਾਂ ਮੈਦਾਨ ਮਾਰਦਾ ਹੈ ਜਾਂ ਸ਼ਹੀਦ ਹੋ ਜਾਂਦਾ ਹੈ। ਅਸੀਂ ਲੜੇ, ਜਿੱਤ ਸਾਡੇ ਕਦਮਾਂ ਦੇ ਵਿੱਚ ਆ ਕੇ ਡਿੱਗੀ। ਅਸੀਂ ਸਾਰਿਆਂ ਨੇ ਇਕੱਠਿਆਂ ਹੋ ਕੇ, ਪੰਥ ਨੇ, ਅਸੀਂ ਮੈਦਾਨ ਮਾਰ ਲਿਆ। ਹੁਣ ਛੇਤੀ ਕਿਤੇ ਇਹਨਾਂ ਤੇ ਭਰੋਸਾ ਕਰਕੇ ਆਪਾਂ ਜਿੱਤੀ ਬਾਜੀ ਨਾ ਹਾਰੀਏ। ਇਹ ਪ੍ਰਣ ਲੈ ਕੇ ਆਪਾਂ ਅੱਜ ਇੱਥੋਂ ਜਾਣਾ ਹੈ। ਹਮੇਸ਼ਾ ਏਕੇ ਦਾ ਸਬੂਤ ਦੇਣਾ ਹੈ ਕਿ ਪਿੰਡਾਂ ਦੇ ਵਿੱਚੋਂ ਇਕੱਠੇ ਹੋਏ, ਕੋਈ 10 ਬੰਦੇ ਸਾਡੇ ਨਾਲ ਆ ਗਏ, ਕੋਈ ਦੋ ਨਹੀਂ ਆਏ, ਕੋਈ ਚਾਰ ਫੇਰ ਆ ਗਏ। ਇਹ ਕਾਫਲੇ ਹੁੰਦੇ ਨੇ। ਕਦੇ ਵੀ ਵਿਚਾਰ ਨਾ ਕਰਿਓ ਫਲਾਨਾ ਦੋ ਵਾਰ ਨਹੀਂ ਗਿਆ, ਫਲਾਨਾ ਇੱਕ ਵਾਰ ਨਹੀਂ ਗਿਆ। ਤੁਸੀਂ ਆਪਦਾ ਇਮਾਨਦਾਰੀ ਨਾਲ ਤੁਰੇ ਜਾਓ ਤੇ ਕਾਰਵਾਂ ਤੁਹਾਡੇ ਵੱਲ ਨਾਲ ਕੱਲੇ ਕੱਲੇ ਹੋ ਕੇ, अकेले चले थे सरकार से टकराने के लिए, ज्यों ज्यों चलते गए लोग मिलते गए और काफला बनता गया। ਇਹ ਤੁਹਾਡਾ ਸੰਘਰਸ਼ ਅੱਜ ਦੱਸ ਰਿਹਾ ਹੈ ਬਈ ਤੁਸੀਂ ਜੇ ਲਾਮਬੰਦ ਹੋ ਕੇ ਚੱਲੇ ਤਾਂ ਸਰਕਾਰਾਂ ਕੋਈ ਕਿਤੇ ਨਹੀਂ ਟਿਕਦੀਆਂ। ਸੰਘਰਸ਼ਾਂ ਦੇ ਮੂਹਰੇ ਹਮੇਸ਼ਾ ਏਕੇ ਦੀ ਜਿੱਤ ਹੁੰਦੀ ਹੈ, ਲੋਕ ਲਹਿਰ ਦੀ ਜਿੱਤ ਹੁੰਦੀ ਹੈ। ਆਪਾਂ ਪਹਿਲਾਂ ਵੀ ਦੇਖਦੇ ਆਏ ਆ ਤੇ ਜਿੱਦਾਂ ਆਪਾਂ ਨੂੰ ਕਿਹਾ ਗਿਆ, ਪੰਜ ਜੰਗਾਂ ਆਪਾਂ ਇੱਥੇ ਸਤਲੁਜ ਤੇ ਬਿਆਸ ਦੇ ਵਿਚਾਲੇ, ਸਤਲੁਜ ਦੇ ਕੰਢੇ ਤੇ ਆਪਾਂ ਜਿੱਤੀਆਂ ਨੇ। ਜਦੋਂ ਸਾਡਾ ਰਾਜ ਇੱਥੇ ਅੰਗਰੇਜ਼ਾਂ ਦੇ ਅਧੀਨ ਆਉਂਦਾ ਹੈ, ਮਹਾਰਾਜਾ ਰਣਜੀਤ ਸਿੰਘ ਜੀ ਤੋਂ ਬਾਅਦ, ਗਦਾਰੀ ਤੋਂ ਬਾਅਦ ਅਸੀਂ ਬੇਵੱਸ ਹੋ ਕੇ ਫੌਜਾਂ ਲੜੀਆਂ। ਜਿਹੜੀ ਆਲੀਵਾਲ ਦੀ ਲੜਾਈ, ਬੱਦੋਵਾਲ ਦੀ ਲੜਾਈ, ਮੁੱਦਕੀ ਦੀ ਲੜਾਈ, ਫੇਰੂ ਸ਼ਹਿਰ ਦੀ ਲੜਾਈ, ਇਹ ਸਾਰੀਆਂ ਲੜਾਈਆਂ ਇਹ ਅਸੀਂ ਲੜਦੇ ਗਏ ਤੇ ਲਾਸਟ ਦੇ ਵਿੱਚ ਆ ਕੇ ਅੰਗਰੇਜ਼ਾਂ ਨੇ ਸਾਤੋਂ ਇਹ ਪੰਜਾਬ ਜਿਹੜਾ ਕੈਪਚਰ ਕੀਤਾ ਤੇ ਉਦੋਂ ਵੀ ਸਾਡੀ ਸ਼ਕਤੀ ਘੱਟ ਰਹਿ ਗਈ। ਜਿਹੜੇ ਅੱਜ ਦਮਗੱਜੇ ਮਾਰਦੇ ਨੇ ਕੇਂਦਰ ਸਰਕਾਰ 'ਚ ਬੈਠੇ, ਜਿਹੜੇ ਸਾਵਰਕਰ ਦੀ ਫੋਟੋ ਲਾ ਕੇ ਇਤਿਹਾਸ ਬਦਲੀ ਜਾਂਦੇ ਨੇ, ਜਿਹਨੇ ਮਾਫੀਆਂ ਮੰਗੀਆਂ ਕਾਲੇ ਪਾਣੀ ਦੇ ਵਿੱਚ, ਅੱਜ ਉਹਨੂੰ ਹੀਰੋ ਬਣਾ ਕੇ ਪੇਸ਼ ਕਰਦੇ ਨੇ। ਇਹਨਾਂ ਨੇ ਸਭ ਤੋਂ ਪਹਿਲਾਂ ਅੰਗਰੇਜ਼ਾਂ ਦੇ ਅਧੀਨ ਹੋਏ, ਉੱਥੋਂ ਸਾਊਥ ਵਾਲੇ ਪਾਸੇ ਤੋਂ ਅੰਗਰੇਜ਼ ਆਏ, ਇਧਰੋਂ ਅਸੀਂ ਖੰਘਣ ਨਹੀਂ ਦਿੱਤਾ, ਦਰਾ ਖੈਬਰ ਅਸੀਂ ਹਮੇਸ਼ਾ ਵਾਸਤੇ ਬੰਦ ਕੀਤਾ ਸੀ। ਇਸ ਕਰਕੇ ਅਸੀਂ ਉਹ ਲੋਕ ਹਾਂ ਜਿਹੜੇ ਆਪ ਲੜਦੇ ਰਹੇ, ਆਪਣਾ ਖਿੱਤਾ ਬਚਾਉਂਦੇ ਰਹੇ ਤੇ ਇਹਨਾਂ ਨੂੰ ਵੀ ਬਚਾਉਂਦੇ ਰਹੇ, ਅੱਜ ਅੰਨ ਦਿੰਦੇ ਰਹੇ। ਇਹ ਲੋਕਾਂ ਕਿਰਤ ਘਾਲਣ ਨੇ, ਕਦੇ ਵੀ ਤੁਹਾਡੇ ਨਹੀਂ ਹੋ ਸਕਦੇ। ਤੇ ਐਮਐਸਪੀ ਸਾਡੇ ਕਾਨੂੰਨ ਪਹਿਲਾਂ ਇਹ ਖੋਹਦੇ ਰਹੇ, ਹਾਲੇ ਵੀ ਇਹ ਉਹੀ ਦਮਗੱਜੇ ਮਾਰਦੇ ਆ। ਕਦੇ ਵੀ ਦੇਖਿਓ, ਐਮਐਸਪੀ ਤੋਂ ਉੱਤੇ ਹਰਿਆਣੇ ਦੇ ਵਿੱਚ ਭਾਜਪਾ ਦੀ ਸਰਕਾਰ ਦੇ ਵਿੱਚ ਕਣਕ ਖਰੀਦੀ ਇਹਨਾਂ ਨੇ, 2425 ਤੋਂ ਉੱਤੇ ਖਰੀਦਦੇ ਨੇ। ਇਹ ਦੱਸਦੇ ਨੇ ਹਰਿਆਣੇ ਨੂੰ ਵੰਡ ਕੇ ਪੰਜਾਬ ਨੂੰ ਲਵਾਂਗੇ। ਤੇ ਜਿਹੜੀਆਂ ਇਹਨਾਂ ਦੀਆਂ ਗਾਂਹ ਵਾਲੀਆਂ ਸਟੇਟਾਂ, ਉੱਥੇ 1800-1900 ਨੂੰ ਕਣਕ ਇਹਨਾਂ ਨੇ ਲਈ ਆ। ਦਿਖਾਉਂਦੇ ਸਾਨੂੰ ਇਹ ਆ ਵੀ ਜਿੱਥੇ ਭਾਜਪਾ ਸਰਕਾਰ ਆ, ਉੱਥੇ ਤੁਹਾਡੀ ਕਣਕ ਨਹੀਂ ਤਾਂ 2700-2800 ਨੂੰ ਵਿਕਣੀ ਸੀ। ਇਹ ਲੋਲੀਪੌਪ ਹੈ। ਅਸੀਂ ਆਪਦੀ ਐਮਐਸਪੀ ਨੂੰ ਵੀ ਬਰਕਰਾਰ ਰੱਖਣਾ ਹੈ। ਆਹ ਜਿਹੜਾ ਨਚਾਰ ਹੈ, ਇਹ ਨਚਾਰ ਤਾਂ ਸਾਨੂੰ ਮੂੰਗੀ ਤੇ ਵੀ ਦਿੰਦਾ ਸੀਗਾ ਐਮਐਸਪੀ। 8967 ਰੁਪਏ ਰੇਟ ਹੈ ਮੂੰਗੀ ਦਾ, ਤੇ 5-5, 6-6 ਹਜ਼ਾਰ ਨੂੰ ਕਿਸਾਨਾਂ ਨੇ ਵੇਚੀ ਹੈ। ਕਿਹੜੇ ਮੂੰਹ ਨਾਲ ਆਏਗਾ? ਆਪਦੇ ਆਪ ਹੀ ਸੋਚ ਲਵੇ ਤਾਂ ਵਧੀਆ ਰਹੇਗਾ। ਜੇ ਕੁੱਤੇ ਖਾਣੀ ਕਰਾ ਕੇ ਬੰਦਾ ਗਿਆ, ਕੀ ਕਰਿਆ? ਇਸ ਕਰਕੇ ਇਹ ਸੋਚਣ ਇਹ ਲੋਕ, ਜਾਂ ਫਿਰ ਫੁੱਫੜ ਕਹਿ ਕੇ ਸਾਨੂੰ ਐਮਐਸਪੀ ਦੇਣ ਸਾਰੀਆਂ ਫਸਲਾਂ ਤੇ, ਫੇਰ ਆ ਨਜ਼ਾਰਾ। ਇਹ ਇੰਨੀ ਜੋਗੀ ਹੈ ਨਹੀਂ ਗੇ, ਇੰਨਾ ਕੁਛ ਕਰ ਨਹੀਂ ਸਕਦੇ। ਉੱਥੇ ਕੀ ਹੀ ਹੀ ਕਰਕੇ ਉੱਥੋਂ 2500 ਕਰੋੜ ਲੈ ਲਿਆ, ਉੱਥੇ ਹਾ ਹਾ ਕਰਕੇ ਉੱਥੋਂ ਉਹ ਲੈ ਲਿਆ। ਹੁਣ ਇਹਨਾਂ ਦੇ ਐਮਐਲਏ ਜਿਹੜੇ 20,000 ਕਰੋੜ ਰੁਪਈਆ ਸਾਲ ਦਾ ਲੈ ਕੇ ਆਉਂਦੇ ਸੀ ਰੇਤੇ ਵਾਲੇ ਚੋਂ, ਉਹ ਸਾਰੇ ਆਪਸ ਵਿੱਚ ਹੀ ਵੰਡੀ ਜਾਂਦੇ ਆ, ਆਉਣ ਵਾਲੀਆਂ ਨਸਲਾਂ ਦੇ ਲਈ ਭੰਡਾਰੇ ਭਰਦੇ ਆ। ਇਹ ਵੱਖਰੀ ਗੱਲ ਆ ਵੀ ਕਿਸੇ ਦਾ ਜਿਹੜਾ ਜਵਾਕ ਹੈ ਉਹ ਲੂਲਾ ਹੈ, ਕਿਸੇ ਦਾ ਜਵਾਕ ਮੰਦਬੁੱਧੀ ਹੈ, ਉਹ ਵੱਖਰੀ ਗੱਲ ਹੈ। ਲੇਕਿਨ ਪੈਸੇ ਦਾ ਹੇਜ ਹੀ ਇਹੋ ਜਿਹਾ ਹੁੰਦਾ, 20,000 ਕਰੋੜ ਖਜ਼ਾਨੇ 'ਚ ਪਾਉਣ ਵਾਲੇ ਆਪਦੇ ਟੇਪਰ ਪਾ ਪਾ ਕੇ, ਆਪਦੀਆਂ ਮਸ਼ੀਨਾਂ ਲਾ ਲਾ ਕੇ ਤੁਹਾਨੂੰ ਮਹਿੰਗਾ ਰੇਤਾ ਵੇਚੀ ਜਾਂਦੇ ਆ। ਤੁਸੀਂ ਇਹਨਾਂ ਤੋਂ ਕੋਈ ਆਸ ਨਾ ਰੱਖੋ, ਤੁਸੀਂ ਇੱਥੇ ਜੁੜੇ ਰਹੋ, ਆਹ ਸੰਘਰਸ਼ ਦੇ ਵਿੱਚ ਜੁੜੇ ਰਹੋਗੇ, ਤੁਹਾਡਾ ਬਚਾਅ ਰਹੇਗਾ। ਯਾਦ ਕਰੋ ਘੱਲੂਘਾਰਾ, ਜਦੋਂ ਇੱਥੇ ਆ ਘੇਰੇ ਗਏ ਆ ਸਿੱਖ, ਕਿਵੇਂ ਕਰਦੇ ਸੀ ਸਿੰਘ ਆਪਦੀਆਂ ਬੀਬੀਆਂ ਬੱਚਿਆਂ ਨੂੰ ਤੇ ਬਜ਼ੁਰਗਾਂ ਨੂੰ ਤੇ ਛੋਟੇ ਬੱਚਿਆਂ ਨੂੰ ਘੇਰਾ ਪਾ ਕੇ ਉਹ ਬਚਾ ਕੇ ਰੱਖਦੇ ਰਹੇ। ਆਪਾਂ ਏਕੇ ਦੇ ਨਾਲ ਆਪਣੇ ਆਪ ਨੂੰ, ਆਪਣੀ ਕੌਮ ਨੂੰ, ਆਪਣੇ ਪੰਜਾਬ ਨੂੰ, ਆਪਣੀ ਜ਼ਮੀਨ ਨੂੰ ਬਚਾ ਕੇ ਰੱਖਣਾ ਹੈ। ਇਹ ਤੁਹਾਡੇ ਤੇ ਹੈ, ਤੁਸੀਂ ਕਿੰਨਾ ਏਕਾ ਕਰਦੇ ਹੋ, ਕਿੰਨਾ ਜਾਗਰੂਕ ਰਹਿੰਦੇ ਹੋ, ਕਿੰਨਾ ਤਤਪਰ ਹੋ ਕੇ ਫਿਰ ਲੜਾਈ ਵਾਸਤੇ ਤਿਆਰ ਰਹਿੰਦੇ ਹੋ। ਫਿਰ ਇਤਿਹਾਸ ਹਮੇਸ਼ਾ ਗੱਦਾਰ ਲੋਕਾਂ ਨੂੰ ਗੱਦਾਰ ਹੀ ਕਹੇਗਾ।
ਤੇ ਜਿਹੜੇ ਜਿੱਤਣ ਵਾਲੇ ਯੋਧੇ ਨੇ 20ਵੀਂ ਸਦੀ ਦੇ ਮਹਾਨ ਜਰਨੈਲ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੂੰ ਹਮੇਸ਼ਾ ਸ਼ਹੀਦਾਂ ਦੇ ਤੌਰ ਤੇ ਯਾਦ ਕਰਦਾ ਰਹੇਗਾ। ਗੱਦਾਰ ਗੱਦਾਰ ਹੀ ਰਹਿਣਗੇ, ਜਿਹੜੇ ਲੋਕ ਕੁਰਬਾਨੀ ਵਾਲੇ ਨੇ ਉਹ ਹਮੇਸ਼ਾ ਕੁਰਬਾਨੀ ਵਾਲੇ ਰਹਿਣਗੇ। ਅਸੀਂ ਵੀ ਉਹੀ ਅੰਮ੍ਰਿਤਪਾਨ ਕੀਤਾ ਹੈ ਜਿਹੜਾ ਸਾਨੂੰ ਕੁਰਬਾਨੀਆਂ ਸਿਖਾ ਕੇ ਗਿਆ। ਜਾਗ ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਸ਼ਾਦੇ ਵਾਲੇ ਵੀਰਾਂ ਨੂੰ ਬੇਨਤੀ ਆ ਵੀ ਪ੍ਰਸ਼ਾਦਾ ਵਿੱਚ ਜਿਹੜੀ ਆ ਲਾਈਨ ਉਹ ਡਬਲ ਬਣਾ ਲਿਓ। ਮੈਂ ਇੱਕ